ਤੁਹਾਡੀ ਧੀ ਵਿਦੇਸ਼ੀ ਜੇਲ੍ਹ ਦੇ ਵਿੱਚ ਹੈ ਤੇ ਉਸ ਦੀ ਸਲਾਮਤੀ ਲਈ ਤੁਸੀਂ ਦੁਆ ਕਰ ਰਹੇ ਹੋ ਤੇ ਫਿਰ ਅਚਾਨਕ ਤੁਹਾਨੂੰ ਪਤਾ ਲੱਗੇ ਕਿ ਉਸ ਨੂੰ ਪਿਛਲੇ ਮਹੀਨੇ ਹੀ ਫਾਂਸੀ ਦੇ ਦਿੱਤੀ ਗਈ ਹੈ। ਇੱਕ ਪਿਤਾ ਨੇ ਆਪਣੀ ਧੀ ਦੀ ਸੁਰੱਖਿਆ ਦੇ ਲਈ ਅਦਾਲਤ ਦਾ ਦਰਵਾਜ਼ਾ ਖੜਕਾਇਆ, ਪਰ ਜਵਾਬ ਦੇ ਵਿੱਚ ਉਸ ਨੂੰ ਧੀ ਦੀ ਮੌਤ ਦੀ ਖਬਰ ਮਿਲੀ। ਬਾਂਦਾ, ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ 33 ਸਾਲਾ ਸ਼ਹਿਜ਼ਾਦੀ ਖਾਨ ਨੂੰ 15 ਫਰਵਰੀ 2025 ਨੂੰ ਦੁਬਈ ਦੇ ਵਿੱਚ ਫਾਂਸੀ ਦੇ ਦਿੱਤੀ ਗਈ ਹੈ। ਉਸ ਤੇ 4 ਮਹੀਨੇ ਦੇ ਮਾਸੂਮ ਬੱਚੇ ਦੀ ਹੱਤਿਆ ਕਰਨ ਦਾ ਦੋਸ਼ ਸੀ, ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਸੱਚਮੁੱਚ ਸ਼ਹਿਜ਼ਾਦੀ ਕਾਤਲ ਸੀ ਜਾਂ ਉਹ ਕਿਸੇ ਵੱਡੀ ਸਾਜ਼ਿਸ਼ ਦਾ ਸ਼ਿਕਾਰ ਹੋਈ ਸੀ? ਕੁਝ ਸਵਾਲਾਂ ਦੇ ਜਵਾਬ ਅਜੇ ਵੀ ਅਧੂਰੇ ਨੇ। ਸ਼ਹਿਜ਼ਾਦੀ ਦਸੰਬਰ 2021 ਦੇ ਵਿੱਚ ਕੰਮ ਲਈ ਅਬੂ ਧਾਬੀ ਗਈ ਸੀ। ਅਗਸਤ 2022 ਦੇ ਵਿੱਚ ਇੱਕ ਪਰਿਵਾਰ ਨੇ ਆਪਣੇ 4 ਮਹੀਨੇ ਦੇ ਬੱਚੇ ਦੀ ਦੇਖਭਾਲ ਕਰਨ ਦੇ ਲਈ ਉਸ ਨੂੰ ਇੱਕ ਕੇਅਰ ਟੇਕਰ ਵਜੋਂ ਨੌਕਰੀ ਤੇ ਰੱਖਿਆ। ਬੱਚੇ ਨੂੰ 7 ਦਸੰਬਰ 2022 ਨੂੰ ਟੀਕਾਕਰਨ ਕੀਤਾ ਗਿਆ ਸੀ ਅਤੇ ਉਸੇ ਦਿਨ ਉਸ ਬੱਚੇ ਦੀ ਮੌਤ ਹੋ ਗਈ ਸੀ। ਪੋਸਟਮਾਰਟਮ ਦੀ ਸਿਫਾਰਿਸ਼ ਕੀਤੀ ਗਈ, ਪਰ ਬੱਚੇ ਦੇ ਮਾਪਿਆਂ ਨੇ ਖੁਦ ਇਸ ਸੁਝਾਅ ਨੂੰ ਰੱਦ ਕਰ ਦਿੱਤਾ ਅਤੇ ਜਾਂਚ ਨਾ ਕਰਨ ਲਈ ਸਹਿਮਤੀ ਫਾਰਮ ਤੇ ਦਸਤਖਤ ਕੀਤੇ। ਯਾਨੀ ਗੱਲ ਉੱਥੇ ਹੀ ਖਤਮ ਹੋ ਸਕਦੀ ਸੀ, ਪਰ ਅਜਿਹਾ ਹੋਇਆ ਨਹੀਂ। ਜੇਕਰ ਸ਼ਹਿਜ਼ਾਦੀ ਨੇ ਕੁਝ ਗਲਤ ਕੀਤਾ ਸੀ ਤਾਂ ਮਾਪਿਆਂ ਨੇ ਪੋਸਟਮਾਰਟਮ ਕਿਉਂ ਨਹੀਂ ਕਰਵਾਇਆ? ਇਸ ਸਵਾਲ ਦਾ ਜਵਾਬ ਨਹੀਂ ਮਿਲਿਆ ਹਜੇ ਤੱਕ, ਪਰ ਉਸ ਮਾਸੂਮ ਨੂੰ ਫਾਂਸੀ ਦੇ ਦਿੱਤੀ ਗਈ ਹੈ। ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਸ਼ਹਿਜ਼ਾਦੀ ਨੂੰ 15 ਫਰਵਰੀ 2025 ਨੂੰ ਫਾਂਸੀ ਦਿੱਤੀ ਗਈ ਸੀ, ਪਰ ਉਸਦੇ ਪਰਿਵਾਰ ਨੂੰ ਇਸ ਦੀ ਸੂਚਨਾ 3 ਮਾਰਚ ਨੂੰ ਦਿੱਤੀ ਗਈ। 14 ਫਰਵਰੀ ਨੂੰ ਸ਼ਹਿਜ਼ਾਦੀ ਨੇ ਜੇਲ੍ਹ ਤੋਂ ਆਪਣੇ ਪਿਤਾ ਨੂੰ ਫੋਨ ਕਰਕੇ ਕਿਹਾ ਸੀ ਕਿ ਇੱਕ ਦੋ ਦਿਨਾਂ ਦੇ ਵਿੱਚ ਉਸ ਨੂੰ ਫਾਂਸੀ ਦੇ ਦਿੱਤੀ ਜਾਵੇਗੀ ਅਤੇ ਇਹ ਉਸ ਦਾ ਆਖਰੀ ਫੋਨ ਹੋਵੇਗਾ। ਉਦੋਂ ਤੋਂ ਉਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲੀ ਸੀ। ਪਿਤਾ ਅਨੁਸਾਰ ਉਸ ਤੇ ਆਪਣਾ ਜੁਰਮ ਕਬੂਲ ਕਰਨ ਲਈ ਦਬਾਅ ਪਾਇਆ ਗਿਆ, ਜਿਸ ਕਾਰਨ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਗਈ। ਆਜ ਤੱਕ ਦੀ ਇੱਕ ਰਿਪੋਰਟ ਦੇ ਮੁਤਾਬਕ ਬੱਚੇ ਦੀ ਮੌਤ ਤੋਂ ਕੁਝ ਸਮੇਂ ਬਾਅਦ ਸ਼ਹਿਜ਼ਾਦੀ ਨੇ ਭਾਰਤ ਵਾਪਸ ਆਉਣ ਲਈ ਜ਼ਿੱਦ ਕਰਨੀ ਸ਼ੁਰੂ ਕਰ ਦਿੱਤੀ, ਪਰ ਪਾਸਪੋਰਟ ਬੱਚੇ ਦੇ ਪਿਤਾ ਕੋਲ ਸੀ। 10 ਫਰਵਰੀ 2023 ਨੂੰ ਬੱਚੇ ਦੀ ਮੌਤ ਤੋਂ ਠੀਕ 54 ਦਿਨਾਂ ਬਾਅਦ ਉਹਨਾਂ ਨੇ ਸ਼ਹਿਜ਼ਾਦੀ ਨੂੰ ਬੁਰੀ ਤਰ੍ਹਾਂ ਕੁੱਟਿਆ, ਉਸਦੇ ਕੱਪੜੇ ਲਾਹ ਦਿੱਤੇ ਅਤੇ ਨਿਊਡ ਮੋਬਾਈਲ ਫੋਨ ਤੇ ਵੀਡੀਓ ਉਸ ਦਾ ਸ਼ੂਟ ਕੀਤਾ। ਇਸ ਤੋਂ ਬਾਅਦ ਉਹਨਾਂ ਨੇ ਉਸ ਨੂੰ ਧਮਕੀ ਦਿੱਤੀ ਕਿ ਉਹ ਕਬੂਲ ਕਰ ਲਵੇ ਕਿ ਉਸਨੇ ਹੀ ਉਸਦੇ 4 ਮਹੀਨੇ ਦੇ ਬੱਚੇ ਦਾ ਗਲਾ ਘੁੱਟ ਕੇ ਕਤਲ ਕੀਤਾ ਸੀ। ਜੇਕਰ ਉਹ ਇਸ ਜੁਰਮ ਨੂੰ ਕਬੂਲ ਨਹੀਂ ਕਰਦੀ ਤਾਂ ਇਹ ਵੀਡੀਓ ਯੂਪੀ ਦੇ ਵਿੱਚ ਉਸਦੇ ਜਾਣਕਾਰਾਂ ਨੂੰ ਭੇਜ ਕੇ ਉਸ ਨੂੰ ਬਦਨਾਮ ਕਰਨਗੇ। ਸੁਣਵਾਈ ਦੌਰਾਨ ਪਟੀਸ਼ਨਰ ਦੇ ਵਕੀਲ ਨੇ ਕਿਹਾ ਕਿ ਉਸ ਦਾ ਮਕਸਦ ਇਹ ਜਾਣਨਾ ਸੀ ਕਿ ਉਸ ਦੀ ਧੀ ਜ਼ਿੰਦਾ ਹੈ ਜਾਂ ਉਸ ਨੂੰ ਫਾਂਸੀ ਦੇ ਦਿੱਤੀ ਗਈ ਹੈ। ਪਿਤਾ ਦਿੱਲੀ ਹਾਈ ਕੋਰਟ ਦਾ ਦਰਵਾਜ਼ਾ ਖੜਖੜਾਉਂਦੇ ਰਹੇ, ਪਰ ਜਿਸ ਧੀ ਲਈ ਉਹ ਇਨਸਾਫ ਮੰਗ ਰਿਹਾ ਸੀ, ਉਸ ਦੀ ਜ਼ਿੰਦਗੀ ਦਾ ਫੈਸਲਾ ਤਾਂ ਹੋ ਚੁੱਕਿਆ ਸੀ। ਯੂਏਈ ਦੇ ਵਿੱਚ ਭਾਰਤੀ ਦੂਤਵਾਸ ਨੂੰ 28 ਫਰਵਰੀ 2025 ਨੂੰ ਯੂਏਈ ਸਰਕਾਰ ਤੋਂ ਇਹ ਜਾਣਕਾਰੀ ਮਿਲੀ ਸੀ। ਵਿਦੇਸ਼ ਮੰਤਰਾਲੇ ਨੇ 3 ਮਾਰਚ ਨੂੰ ਦਿੱਲੀ ਹਾਈ ਕੋਰਟ ਨੂੰ ਇਹ ਜਾਣਕਾਰੀ ਦਿੱਤੀ। ਵਿਦੇਸ਼ ਮੰਤਰਾਲੇ ਨੇ ਅਦਾਲਤ ਨੂੰ ਦੱਸਿਆ ਕਿ ਸ਼ਹਿਜ਼ਾਦੀ ਦਾ ਅੰਤਿਮ ਸੰਸਕਾਰ 5 ਮਾਰਚ ਨੂੰ ਹੋਵੇਗਾ। ਜਦੋਂ ਧੀ ਨੂੰ ਫਾਂਸੀ ਦਿੱਤੀ ਗਈ ਸੀ, ਪਰਿਵਾਰ ਵਾਲੇ ਉਸ ਨੂੰ ਬਚਾਉਣ ਲਈ ਲੜ ਰਹੇ ਸੀ, ਪਰ ਜਿਸ ਦਿਨ ਉਹਨਾਂ ਨੂੰ ਸੱਚਾਈ ਦਾ ਪਤਾ ਲੱਗਿਆ, ਉਹ ਪਹਿਲਾਂ ਹੀ ਇਸ ਦੁਨੀਆ ਤੋਂ ਜਾ ਚੁੱਕੀ ਸੀ। ਉਹਨਾਂ ਨੇ 1 ਮਾਰਚ 2025 ਨੂੰ ਦਿੱਲੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਤਾਂ ਜੋ ਆਪਣੀ ਧੀ ਦੀ ਸਥਿਤੀ ਬਾਰੇ ਜਾਣ ਸਕਣ, ਪਰ ਜਦੋਂ ਵਿਦੇਸ਼ ਮੰਤਰਾਲੇ ਨੇ 3 ਮਾਰਚ ਨੂੰ ਅਦਾਲਤ ਨੂੰ ਸੂਚਿਤ ਕੀਤਾ ਤਾਂ ਸਭ ਕੁਝ ਖਤਮ ਹੋ ਗਿਆ ਸੀ। ਤੇ ਆਖਿਰਕਾਰ ਯੂਏਈ ਦੇ ਵਿੱਚ ਯੂਪੀ ਦੇ ਬਾਂਦਾ ਦੀ ਰਹਿਣ ਵਾਲੀ ਸ਼ਹਿਜ਼ਾਦੀ ਨੂੰ ਇੱਕ ਬੱਚੇ ਦੀ ਮੌਤ ਦੇ ਚਲਦੇ ਫਾਂਸੀ ਦੇ ਦਿੱਤੀ ਗਈ ਹੈ। ਹੁਣ ਉਹ ਇਸ ਸਾਜ਼ਿਸ਼ ਦਾ ਸ਼ਿਕਾਰ ਹੋਈ ਹੈ ਜਾਂ ਫਿਰ ਉਹ ਸੱਚਮੁੱਚ ਕਾਤਲ ਹੈ, ਇਸ ਦਾ ਜਵਾਬ ਅਜੇ ਤੱਕ ਨਹੀਂ ਮਿਲਿਆ।